ਪੈਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਪਰ ਸਰਕਾਰ ਨੇ, ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ। ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਵੀ ਮੀਡੀਆ ਦੇ ਥਰੂ ਹੀ ਪਤਾ ਲੱਗਾ ਕਿ ਜਿਹੜੀ ਪੈਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨਾਂ ਚੁਣਿਆ ਸੀ, ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ। ਪਰ ਸਰਕਾਰ ਨੇ, ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਹੇ ਜਾਣ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ, ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ। ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਸ਼ਤਾਬਦੀ ਮਨਾਈ ਗਈ, ਉੱਤੇ ਕਰੋੜਾਂ ਰੁਪਈਏ ਖਰਚੇ ਗਏ, ਪੰਜਾਬ ਦੇ ਸਿਰ ਤੇ ਜਿਹੜਾ ਉਹ ਉਹਦਾ ਲਾਭ ਵੀ ਦੂਜੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ। ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਸੀ। ਇਹ ਤੇ ਇੱਕ ਪਾਸੇ ਇਹ ਸਰਕਾਰ ਉਹ ਇਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਚ ਮਨਾ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਗੁਰੂ ਤੇਗ ਬਹਾਦਰ ਦੀ ਸੋਚ ਦੇ ਉਲਟ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ ਆ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਹੈਂ, ਤੇ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ। ਯੂਨੀਵਰਸਿਟੀ 'ਚ ਮੋਰਚਾ ਲੱਗਾ, ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉਹਦੇ ਤੇ ਕਰਦੀ ਨਹੀਂ, ਉਹ ਇੱਕ ਬੇਅਦਬੀ ਦੇ ਮਸਲੇ 'ਚ ਮੋਰਚਾ ਲੱਗਾ ਹੋਇਆ। ਉਹ ਕਿਸੇ ਪੰਜਾਬ ਦੇ ਹੱਕ 'ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ। ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ 'ਚ, ਪੰਜਾਬ ਨੂੰ ਕਰਜ਼ਾਈ ਕਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਬਹੁਤ ਉਮੀਦ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਉਣਾ ਸੀ। ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾਅ ਐਂਡ ਆਰਡਰ ਦਾ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੇਲੇ ਡਰ ਭੈ 'ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਲਾਅ ਐਂਡ ਆਰਡਰ ਜਿਹੋ ਜਿਹਾ ਅੱਜ ਆ, ਇਹ ਤੋਂ ਤੇ ਭੈੜਾ ਮੇਰਾ ਖਿਆਲ ਕਦੀ ਵੀ ਨਹੀਂ ਸੀਗਾ। ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ, ਇੱਕ ਉਹ ਖਾਲੀ ਬਹਾਨਾ ਵਾ, ਹੋਰ ਇਹ ਸਰਕਾਰ ਦੀ ਜਿਹੜੀ ਆ ਇਹ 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 ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ amritpal singh ਨੂੰ ਬਾਹਰ ਨਾ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਖਾਸ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ, ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ। ਇਸ ਕਰਕੇ ਸਾਰਾ ਕੁਝ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ।
ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਉਹਨਾਂ ਨਾਲ ਸ਼ਰੇਆਮ ਧੱਕੇਬਾਜ਼ੀ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਜੇ ਸ਼ਤਾਬਦੀ ਵੀ ਮਨਾਈ ਗਈ ਤੇ ਉਹਦੇ 'ਚ ਵੀ ਜਿਹੜੇ ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ, ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ, ਤੇ ਪੰਜਾਬ ਦਾ ਸਾਰਾ ਕੁਝ ਮੇਰਾ ਖਿਆਲ ਹੈ ਕਿ ਜਿਹੜਾ ਕਿ ਇਹ ਇਸ ਕਹਿਣ ਨੂੰ ਤੇ ਪੰਜਾਬ ਸਰਕਾਰ ਕਹਿੰਦੇ ਆਪਾਂ, ਪੰਜਾਬ ਦੇ ਜਿਹੜੇ ਹੱਕਾਂ ਦੀ ਹਕੂਕਾਂ ਦੀ ਉਹਨੇ ਰਖਵਾਲੀ ਕਰਨੀ ਸੀ, ਉਹ ਉਹਨੂੰ ਹੀ ਲੁਟਾਉਣ ਵਾਸਤੇ, ਉਹਨੂੰ ਹੀ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਇਹ ਜਿਹੜਾ ਇਹ ਇਹ ਸਰਕਾਰ ਦਾ ਏਜੰਡਾ ਮੇਰਾ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿਓ ਕਿ ਪੰਜਾਬ 'ਚ ਕੋਈ ਰਹਿਣਾ ਨਾ ਚਾਹਵੇ। ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਫਸੀ ਆ, ਉਹ ਵਿਦੇਸ਼ਾਂ 'ਚ ਰੁਲ ਰਹੀ ਆ, ਤੇ ਇਹ ਇਹ ਸਾਡੇ ਜਿਹੜੇ ਆ ਪੰਜਾਬ ਸਰਕਾਰ ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ। ਉਹਨੂੰ ਇੱਕੋ ਹੀ ਆ ਕਿ amritpal ਨੂੰ ਅਸੀਂ ਬਾਹਰ ਨਾ ਆਉਣ ਦੇਈਏ, ਇਹ ਇਹ ਇੱਕ ਉਹਨਾਂ ਕੋਲ ਬਹਾਨਾ। ਤੇ amritpal ਦੇ ਅੰਦਰ ਤਿੰਨ ਸਾਲ ਤੋਂ ਉਦੋਂ ਤੋਂ ਲਾ ਐਂਡ ਆਰਡਰ ਦੀ ਜਿਹੜੇ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ, ਉਹ ਉਹਦਾ ਜ਼ਿੰਮੇਵਾਰ ਕੌਣ ਆ? ਹੈਂ, ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹ ਜਿਹੜੀਆਂ ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ, ਪੰਜਾਬ ਦਾ ਜਿਹੜੇ ਹੱਕ ਲੁੱਟੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ, ਇਹ ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਚਾਹੀਦੀ ਤਾਂ ਉਹਨੂੰ ਚੋਣ ਲੜਨ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ? ਕਿਉਂ ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ? ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੁਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ, ਇਹ ਇੱਕ ਇਹ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂ ਗਾ। ਇਹ ਸਾਰਾ ਕੁਝ ਜਾਣਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਦੱਬਣ ਦੀ, ਜਿਹੜੀ ਸਾਡੀ ਵਿਰਾਸਤ ਨੂੰ, ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ, ਇਹ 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 ਸਰਕਾਰ ਕਰ ਰਹੀ ਹੈ। ਵੀ ਮੀਡੀਆ ਦੇ ਥਰੂ ਹੀ ਪਤਾ ਲੱਗਾ ਕਿ ਜਿਹੜੀ ਪੈਰੋਲ ਮੰਗੀ ਗਈ ਸੀ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਵਾਸਤੇ, ਨਾ ਕਿ ਕੋਈ ਉਹਨੂੰ ਆਪਣੇ ਘਰ ਆਉਣ ਵਾਸਤੇ ਜਾਂ ਹੋਰ ਕੋਈ ਕੰਮ ਕਰਨ ਵਾਸਤੇ ਸੀ। ਇਹ ਕਿ ਲੋਕਾਂ ਦੀ ਜਿਹੜੀ ਲੋਕਾਂ ਨੇ ਉਹਨੂੰ ਚੁਣਿਆ ਸੀ, ਉਹਨਾਂ ਦੀ ਆਵਾਜ਼ ਉੱਥੇ ਪਾਰਲੀਮੈਂਟ 'ਚ ਰੱਖ ਕੇ ਉਹਨਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਇਹ ਮੰਗੇ ਗਏ ਸੀ। ਪਰ ਸਰਕਾਰ ਨੇ ਮੇਰਾ ਖਿਆਲ ਹੈ ਕਿ ਬੜੀ ਘਟੀਆ ਸੋਚ ਆ ਸਰਕਾਰ ਦੀ, ਬੜੀ ਘਿਨਾਉਣੀ ਸੋਚ ਆ ਕਿ ਜਿਹੜੀ ਪੰਜਾਬ ਪ੍ਰਤੀ, ਖਾਸ ਕਰਕੇ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਕਿ ਉਹਨਾਂ ਨੂੰ ਦਬਾ ਕੇ ਉਹਨਾਂ ਦੇ ਹੱਕ ਖੋਹੇ ਜਾਣ, ਉਹਨਾਂ ਦੇ ਖਿਲਾਫ ਕੋਈ ਆਵਾਜ਼ ਬੁਲੰਦ ਨਾ ਕਰ ਸਕੇ, ਇਹ ਸਾਰਾ ਕੁਝ ਤਾਂ ਕੀਤਾ ਜਾ ਰਿਹਾ। ਇੱਕ ਪਾਸੇ ਜਿੱਦਾਂ ਹੁਣ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਸ਼ਤਾਬਦੀ ਮਨਾਈ ਗਈ, ਉੱਥੇ ਕਰੋੜਾਂ ਰੁਪਈਏ ਖਰਚੇ ਗਏ ਪੰਜਾਬ ਦੇ ਸਿਰ ਤੇ, ਜਿਹੜਾ ਉਹ ਉਹਦਾ ਲਾਭ ਵੀ ਦੂਜੀਆਂ ਸਟੇਟਾਂ ਨੂੰ ਪਹੁੰਚਾਇਆ ਗਿਆ। ਤੇ ਇਹ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ ਸੀ, ਕਿਉਂਕਿ ਗੁਰੂ ਤੇਗ ਬਹਾਦਰ ਦੀ ਸੋਚ ਤੇ ਸਭ ਦੇ ਭਲੇ ਦੀ ਸੋਚ ਸੀ, ਮਨੁੱਖੀ ਅਧਿਕਾਰਾਂ ਦਾ ਸਤਿਕਾਰ ਸੀ। ਇਹ ਤੇ ਇੱਕ ਪਾਸੇ ਇਹ ਸਰਕਾਰ ਉਹ ਇਹ ਗੁਰੂ ਤੇਗ ਬਹਾਦਰ ਸ਼ਹਾਦਤ ਦਾ ਲੋਕਾਂ ਦੇ ਚ ਮਨਾ ਰਹੀ ਹੈ ਤੇ ਇੱਕ ਪਾਸੇ ਲੋਕਾਂ ਦੇ ਅਧਿਕਾਰਾਂ ਨੂੰ ਦੇ ਗੁਰੂ ਤੇਗ ਬਹਾਦਰ ਦੀ ਸੋਚ ਦੇ ਉਲਟ ਕੁਚਲਿਆ ਜਾ ਰਿਹਾ, ਲੋਕਾਂ ਦੇ ਹੱਕ ਖੋਹੇ ਜਾ ਰਹੇ ਆ, ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਹੈਂ, ਤੇ ਨੌਜਵਾਨੀ ਨਸ਼ਿਆਂ 'ਚ ਮਰ ਰਹੀ ਆ। ਯੂਨੀਵਰਸਿਟੀ 'ਚ ਮੋਰਚਾ ਲੱਗਾ, ਉੱਥੇ ਸਰਕਾਰ ਜਿਹੜੇ ਕੰਮ ਕਰਨ ਵਾਲੇ ਉਹਦੇ ਤੇ ਕਰਦੀ ਨਹੀਂ, ਉਹ ਇੱਕ ਬੇਅਦਬੀ ਦੇ ਮਸਲੇ 'ਚ ਮੋਰਚਾ ਲੱਗਾ ਹੋਇਆ, ਉਹ ਕਿਸੇ ਪੰਜਾਬ ਦੇ ਹੱਕ 'ਚ ਕੋਈ ਵੀ ਫੈਸਲਾ ਸਰਕਾਰ ਨਹੀਂ ਲੈ ਰਹੀ। ਸਾਰੇ ਫੈਸਲੇ ਜਿਹੜੇ ਪੰਜਾਬ ਦੇ ਵਿਰੋਧ 'ਚ, ਪੰਜਾਬ ਨੂੰ ਕਰਜ਼ਾਈ ਕਰਨ ਵਾਲੇ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਨੂੰ ਕੁੱਟਣ ਵਾਲੇ ਕੀਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਬਹੁਤ ਹੀ ਇਹ ਜਿਹੜੀ ਬਹੁਤ ਉਮੀਦ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਇਹ ਸ਼ਾਇਦ ਹਾਈ ਕੋਰਟ ਦੀ ਜਿਹੜਾ ਉਹ ਜੋ ਫੈਸਲਾ ਕੀਤਾ ਕਿ ਸਰਕਾਰ ਨੂੰ ਆਦੇਸ਼ ਦਿੱਤੇ ਆ ਕਿ ਉਹਦਾ ਸਨਮਾਨ ਕਰਦੇ ਹੋਏ ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਆਉਣਾ ਸੀ। ਜਿਹੜਾ ਬਹਾਨਾ ਬਣਾਇਆ ਜਾ ਰਿਹਾ ਕਿ ਲਾਅ ਐਂਡ ਆਰਡਰ ਦਾ, ਕਿ ਇੱਥੇ ਦੇ ਲੋਕਲ ਜੋ ਅਧਿਕਾਰੀ ਆ ਉਹਨਾਂ ਦੀ ਰਿਪੋਰਟ ਤੇ, ਮੇਰਾ ਖਿਆਲ ਹੈ ਕਿ ਪੰਜਾਬ ਦੇ ਜਿਹੜੇ ਹਾਲਾਤ ਆ ਅੱਜ ਬਹੁਤ ਹੀ ਤਰਸਯੋਗ ਆ। ਪੰਜਾਬ ਦਾ ਮੇਰਾ ਖਿਆਲ ਕੋਈ ਵੀ ਸ਼ਹਿਰੀ ਜਿਹੜਾ ਉਹ ਹਰ ਵੇਲੇ ਡਰ ਭੈ 'ਚ ਜੀ ਰਿਹਾ ਕਿ ਉਹਦੇ ਨਾਲ ਪਤਾ ਨਹੀਂ ਕੀ ਵਾਪਰ ਜਾਣਾ। ਤੇ ਮੇਰਾ ਖਿਆਲ ਹੈ ਕਿ ਇਹ ਜਿਹੜੀ ਲਾਅ ਐਂਡ ਆਰਡਰ ਜਿਹੋ ਜਿਹਾ ਅੱਜ ਆ, ਇਹ ਤੋਂ ਤੇ ਭੈੜਾ ਮੇਰਾ ਖਿਆਲ ਕਦੀ ਵੀ ਨਹੀਂ ਸੀਗਾ। ਤੇ ਇਹ ਚੀਜ਼ ਹੈ ਕਿ ਇਹ ਜਿਹੜਾ ਇਹ ਬਹਾਨਾ ਬਣਾਇਆ ਜਾ ਰਿਹਾ, ਇੱਕ ਉਹ ਖਾਲੀ ਬਹਾਨਾ ਵਾ, ਹੋਰ ਇਹ ਸਰਕਾਰ ਦੀ ਜਿਹੜੀ ਆ ਇਹ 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 ਆਪਣੀ ਪੋਲੀਟੀਕਲ ਜਿਹੜਾ ਇਹਦਾ ਏਜੰਡਾ ਵੀ ਆ ਕਿ ਉਹ amritpal singh ਨੂੰ ਬਾਹਰ ਨਾ ਲਿਆਂਦਾ ਜਾਵੇ, ਉਹਨਾਂ ਦੀ ਜਿਹੜੀ ਪਾਰਟੀ ਆ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਸਾਰੀਆਂ ਚੀਜ਼ਾਂ ਤਾਂ ਕੀਤੀਆਂ ਜਾ ਰਹੀਆਂ ਕਿ ਪੰਜਾਬ ਦੇ ਹੱਕਾਂ ਦੀ ਜਿਹੜੀ ਆਵਾਜ਼ ਆ, ਪੰਜਾਬ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਖਾਸ ਕਰਕੇ ਸਿੱਖ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਕਿਤੇ ਪਾਰਲੀਮੈਂਟ 'ਚ ਜਾ ਕੇ ਉਹ ਰੱਖ ਨਾ ਸਕੇ। ਇਸ ਕਰਕੇ ਸਾਰਾ ਕੁਛ ਇਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ। ਸਾਨੂੰ ਪੰਜਾਬ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਉਹਨਾਂ ਨਾਲ ਸ਼ਰੇਆਮ ਧੱਕੇਬਾਜ਼ੀ ਧੱਕੇਸ਼ਾਹੀ ਕੀਤੀ ਜਾ ਰਹੀ ਆ। ਇਹ ਜੇ ਸ਼ਤਾਬਦੀ ਵੀ ਮਨਾਈ ਗਈ ਤੇ ਉਹਦੇ 'ਚ ਵੀ ਜਿਹੜੇ ਉਹ ਸਾਰਾ ਬਿਜ਼ਨਸ ਵੀ ਉਹਨਾਂ ਲੋਕਾਂ ਨੂੰ ਦਿੱਤਾ ਜਾ ਗਿਆ, ਪੰਜਾਬ ਦੀਆਂ ਨੌਕਰੀਆਂ ਤੇ ਵੀ ਦੂਜਿਆਂ ਲੋਕਾਂ ਨੂੰ ਸਾਰਾ ਕੁਝ, ਤੇ ਪੰਜਾਬ ਦਾ ਸਾਰਾ ਕੁਝ ਮੇਰਾ ਖਿਆਲ ਹੈ ਕਿ ਜਿਹੜਾ ਕਿ ਇਹ ਇਸ ਕਹਿਣ ਨੂੰ ਤੇ ਪੰਜਾਬ ਸਰਕਾਰ ਕਹਿੰਦੇ ਆਪਾਂ ਪੰਜਾਬ ਦੇ ਜਿਹੜੇ ਹੱਕਾਂ ਦੀ ਹਕੂਕਾਂ ਦੀ ਉਹਨੇ ਰਖਵਾਲੀ ਕਰਨੀ ਸੀ, ਉਹ ਉਹਨੂੰ ਹੀ ਲਟਾਉਣ ਵਾਸਤੇ, ਉਹਨੂੰ ਹੀ ਖਤਮ ਕਰਨ ਵਾਸਤੇ ਮੇਰੇ ਖਿਆਲ ਤੁਲੀ ਹੋਈ ਆ, ਪੰਜਾਬ ਨੂੰ ਬਰਬਾਦ ਕਰਨ ਵਾਸਤੇ। ਇਹ ਜਿਹੜਾ ਇਹ ਇਹ ਸਰਕਾਰ ਦਾ ਏਜੰਡਾ ਮੇਰਾ ਖਿਆਲ ਇਹੋ ਹੀ ਆ ਕਿ ਪੰਜਾਬ ਨੂੰ ਇਹੋ ਜਿਹੇ ਹਾਲਾਤਾਂ 'ਚ ਛੱਡ ਦਿਓ ਕਿ ਪੰਜਾਬ 'ਚ ਕੋਈ ਰਹਿਣਾ ਨਾ ਚਾਹਵੇ। ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਫਸੀ ਆ, ਉਹ ਵਿਦੇਸ਼ਾਂ 'ਚ ਰੁਲ ਰਹੀ ਆ, ਤੇ ਇਹ ਇਹ ਸਾਡੇ ਜਿਹੜੇ ਆ ਪੰਜਾਬ ਸਰਕਾਰ ਜਿਹੜੀ ਆ ਉਹ ਇਹ ਕਿਸੇ ਪਾਸੇ ਧਿਆਨ ਨਹੀਂ ਦੇ ਰਹੀ। ਉਹਨੂੰ ਇੱਕੋ ਹੀ ਆ ਕਿ amritpal ਨੂੰ ਅਸੀਂ ਬਾਹਰ ਨਾ ਆਉਣ ਦੇਈਏ, ਇਹ ਇਹ ਇੱਕ ਇਹ ਉਹਨਾਂ ਕੋਲ ਬਹਾਨਾ। ਤੇ amritpal ਦੇ ਅੰਦਰ ਤਿੰਨ ਸਾਲ ਤੋਂ ਉਦੋਂ ਤੋਂ ਲਾਅ ਐਂਡ ਆਰਡਰ ਦੀ ਜਿਹੜੇ ਪੰਜਾਬ ਦੇ ਹਾਲਾਤ ਆ ਉਦੋਂ ਤੋਂ ਕਿੰਨੇ ਖਰਾਬ ਆ, ਉਹ ਉਹਦਾ ਜ਼ਿੰਮੇਵਾਰ ਕੌਣ ਆ?
ਹੈਂ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਆ, ਉਹ ਜਿਹੜੀਆਂ ਉਹ ਜਿਹੜਾ ਉਹਨਾਂ ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੀ ਆ ਕਿ ਜਿਹੜੇ ਇਹਨਾਂ ਨੇ ਪੰਜਾਬ ਨਾਲ ਧੱਕੇ ਕੀਤੇ, ਪੰਜਾਬ ਦਾ ਜਿਹੜੇ ਹੱਕ ਲੁੱਟੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਪੰਜਾਬ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਇਹ ਫੈਸਲਾ ਜਿਹੜਾ ਅੱਜ ਜਿਹੜਾ ਆਇਆ ਸਾਹਮਣੇ, ਇਹ ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਇਹ ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ, ਲੋਕਤੰਤਰ ਦਾ ਵੀ ਘਾਣ ਆ ਕਿ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਲੋਕਾਂ ਦੇ ਨੁਮਾਇੰਦੇ ਦੀ ਆਵਾਜ਼ ਨਹੀਂ ਚੁੱਕਣ ਦੇਣੀ ਚਾਹੀਦੀ ਤਾਂ ਉਹਨੂੰ ਚੋਣ ਲੜਨ ਵਾਸਤੇ ਕਿਉਂ ਇਜਾਜ਼ਤ ਦਿੱਤੀ ਗਈ? ਕਿਉਂ ਕਿਉਂ ਐਡਾ ਲੋਕਾਂ ਨਾਲ ਧੋਖਾ ਕਿਉਂ ਕੀਤਾ ਗਿਆ? ਇਸ ਕਰਕੇ ਮੇਰਾ ਖਿਆਲ ਹੈ ਕਿ ਜੇ ਲੋਕਾਂ ਨੂੰ ਚੁਣਨ ਵਾਸਤੇ ਮੌਕਾ ਦਿੱਤਾ ਤੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਪਾਰਲੀਮੈਂਟ 'ਚ ਲੋਕਾਂ ਦੀਆਂ ਦੁੱਖ ਤਕਲੀਫਾਂ ਰੱਖਣ ਵਾਸਤੇ ਇਹ ਮੌਕਾ ਦੇਣਾ, ਇਹ ਇੱਕ ਇਹ ਮਨੁੱਖੀ ਅਧਿਕਾਰਾਂ ਦਾ, ਲੋਕਤੰਤਰ ਦੀ ਭਾਵਨਾ ਦੇ ਵੀ ਅਨੁਕੂਲ ਨਹੀਂਗਾ। ਇਹ ਸਾਰਾ ਕੁਝ ਜਾਣਬੁੱਝ ਕੇ ਇਹ ਪੰਜਾਬ ਦੇ ਲੋਕਾਂ ਨੂੰ, ਘੱਟ ਗਿਣਤੀਆਂ ਨੂੰ ਕੁਚਲਣ ਦੀ, ਦੱਬਣ ਦੀ, ਜਿਹੜੀ ਸਾਡੀ ਵਿਰਾਸਤ ਨੂੰ, ਵਿਰਸੇ ਨੂੰ ਖਤਮ ਕਰਨ ਦੀ ਜਿਹੜੀ ਚਾਲ ਹੈ, ਇਹ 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 ਸਰਕਾਰ ਕਰ ਰਹੀ ਹੈ।